ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੁਝ ਕੁ ਟੁੱਟਲ ਬੰਦੇ ਗੱਲਾਂ ਕਰਦੇ ਸੀ ਵੀ ਅਮਰਤਪਾਲ ਦੀ ਤੇ ਦੀਪ ਸਿੱਧੂ ਦੀ ਦੇਣ ਕੀ ਆ ਦਾਸ ਇੱਕ ਟਰੱਕ ਡਰਾਈਵਰ ਬੰਦਾ ਸੀ 30 ਸਾਲ ਗੱਡੀ ਚਲਾਈ ਆ ਆ ਦੇਣ ਦੀਪ ਸਿੱਧੂ ਦੀ ਤੇ ਅਮਰਤਪਾਲ ਦੀ ਬਾਣਾ ਤੇ ਜਿਹੜਾ ਅਮਰਤ ਸਿੰਘ ਆ ਇਹ ਦੇਣ ਆ ਅਮਰਤਪਾਲ ਦੀ ਨਰੋਲ ਖਾਲਸਾ ਤਿਆਰ ਹੋ ਚੁੱਕਿਆ ਸਵਾ ਲੱਖ ਤਿਆਰ ਹੋ ਗਏ ਫੌਜ ਅਮਰਤਪਾਲ ਦੀ ਘੋੜ ਸਵਾਰ ਜਿੱਦੈ ਜੋਧਾ ਆਊਗਾ ਵੀਹੇ ਨਾਲ ਨਿਕਲਣੀਆਂ ਘੋੜੇ ਲੱਗਣਗੇ ਕੇ ਬੁੱਲੇ ਸੋਨਿਆ ਯਾਤਰਾ ਚਚਕਾਰੇ ਖ ਜਾਵੇ ਨਿਹਾਲ ਹੋ ਜਾਵੇ ਡੰਗਰੂ ਘੜ ਜੋਧਿਆਂ ਦੇ ਬੈਠੇ ਨੇ ਮਨ ਨੂੰ ਪਾਵਾ ਓ ਸ੍ਰੀ ਆਗਾ ਮੇਰਾ ਫਰੂਤ ਮੇਰਾ ਫਰੂਤ ਖਾਲਸਾ ਇਹਨਾਂ ਨੇ ਲੱੱਚੇ ਪੁੱਟੇ ਗੱਲਾਂ ਕਰਦੇ ਆ ਨਾ ਇਹਨੇ ਵੀ ਇੱਕ ਪਿੰਡਰਾਂ ਵਾਲਿਆਂ ਦੀ ਰੀਸ ਕਰਦਾ ਸੀ ਤੇ ਇਸ ਟਾਈਮ ਬਾਣੀ ਪੜਦਾ ਪੈਂ ਉਹ ਤੁਹਾਨੂੰ ਬਾਣੀ ਦੀ ਤਾਕਤ ਦਾ ਪਤਾ ਨਹੀਂ ਇਹ ਖੋਪੜੀਆਂ ਕਟਾ ਦਿੰਦੀ ਆ ਆ ਰਿਹਾ ਵੇ ਚੜ ਜਾਂਦੇ ਆ ਇਹ ਬਾਣੀ ਦੀ ਤਾਕਤ ਆ ਥੋੜੀ ਕੋਈ ਕਮੀ ਰਹਿ ਗਈ ਹੋਗੀ ਤੇ ਜੋਦਾ ਬਾਣੀ ਪੜ ਕੇ ਆਊਗਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ